ਸਕੂਨ ਲੈਣ ਲਈ ਦੇਖੋ ਹਨਾ ਲੋਕ ਕੀ ਕੁਛ ਕਰਦੇ ਆ ਹਨਾ। ਅਰਬਾਂ ਕਰੋੜਾਂ ਰੁਪਏ ਦੇ ਮਾਲਕ ਦੁਬਈ ਵਾਲੇ ਸ਼ੇਖ ਹਨਾ, ਆਹ ਟਿੱਬਿਆਂ ਦੇ ਵਿੱਚ ਬੈਠੇ ਆ, ਰੇਤ ਦੇ ਟਿੱਬਿਆਂ ਦੇ ਵਿੱਚ, ਕਿਉਂਕਿ ਇਹਨਾਂ ਕੋਲ ਤਾਂ ਅੱਗ ਲਾਇਆ ਪੈਸਾ ਨਹੀਂ ਮੁੱਕਦਾ ਹਨਾ। ਤੇ ਮੈਨੂੰ ਲੱਗਦਾ ਵੀ ਇਹ ਵੀ ਯਾਰ ਇੱਥੇ ਸਕੂਨ ਲੈਣ ਆਉਂਦੇ ਆ, ਨਹੀਂ ਤਾਂ ਆਪਾਂ ਕਹਿ ਲਈਏ ਵੀ ਸਕੂਨ ਭਾਲਿਆ ਨਹੀਂ ਇੱਥੇ ਆਉਂਦਾ ਹਨਾ। ਵੀ ਹਰੇਕ ਚੀਜ਼ ਪੈਸੇ ਨਾਲ ਨਹੀਂ ਹੁੰਦੀ ਵੀ ਆਪਾਂ ਕਹਿ ਲਈਏ ਵੀ ਪੈਸਾ ਹੀ ਸਾਰਾ ਕੁਝ ਹੁੰਦਾ। ਤੇ ਇੰਨੇ ਮਤਲਬ ਅਰਬਾਂ ਦੇ ਮਾਲਕ ਹੋ ਕੇ ਆਹ ਦੇਖੋ ਨੰਗੇ ਪੈਰੀ ਰੇਤ ਦੇ ਵਿੱਚ ਬੈਠੇ ਆ ਯਾਰ ਹਨਾ। ਆਹ ਦੇਖਦੇ ਆ ਕੀ ਗੱਲਬਾਤ ਆ, ਕਰਦੇ ਆ। ਹੈਲੋ।
ਹਬੀਬੀ।
ਹਬੀਬੀ।
ਹਾਂਜੀ ਹਾਂਜੀ।
ਕਿਵੇਂ ਪੁੱਛੀਏ ਬਾਈ?
ਹਾਂ ਹਾਂ, ਦੱਸ ਦੱਸ ਕੀ ਕਹਿਣਾ?
ਇਹਨੂੰ ਕੀ ਭਾਸ਼ਾ? ਪੰਜਾਬੀ।
ਹਾਂ, ਪੰਜਾਬੀ ਆ ਮੈਂ।
ਪੰਜਾਬੀ ਆਉਂਦੀ ਆ ਬਾਈ?
ਪੰਜਾਬੀ ਬੋਲਦਾ।
ਹਾਂ, ਮੇਰਾ ਨਾਂ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ।
ਹੈ ਸ਼ੇਰਾਕ
ਨਾਮ ਮੇਰਾ ਹੈਗਾ ਸ਼ੇਖ ਲਖਵਿੰਦਰ ਬਿਨ ਸਰਾਂ।
ਖਾਨ ਹੈ।
ਸ਼ੇਖ ਲਖਵਿੰਦਰ ਬਿਨ ਸਰਾਂ।
ਸ਼ੇਖ Lakhwinder ਬਿਨ Sra। ਯਾਰ Lakhwinder Sra ਤਾਂ ਆਪਣੇ,
ਸਰਾਂ ਤਾਂ ਆਪਣੇ ਫਿਰ ਆਪਣਾ
ਹਾਂ, ਮੈਂ ਦੱਸਦਾ ਨਾ,
ਹਾਂ ਹਾਂ ਹਾਂ
ਖਾਨ ਹੀ ਲਾ ਲਿਆ ਨੇ।
ਉਹ ਕਰਨ ਔਜਲੇ ਦਾ ਲੱਗਦਾ ਤੁਸੀਂ ਗਾਣਾ ਨਹੀਂ ਸੁਣਿਆ ਵੀ ਪਿੰਡ ਜੱਟ ਜੱਟ ਕਹਿੰਦੇ ਆ ਦੁਬਈ ਜਾਵਾਂ ਸ਼ੇਖ, ਵੀ ਪਿੰਡ 'ਚ ਤਾਂ ਨਾਂ ਦੁਬਈ ਵਾਲਾ ਸ਼ੇਖ ਹੀ ਆ।
ਨਹੀਂ ਬਾਈ, ਕਿਤੇ ਤੁਸੀਂ ਬਿਜ਼ਨਸ ਤਾਂ ਨਹੀਂ ਕਰ ਰੱਖਿਆ ਕੋਈ ਦੁਬਈ ਵਗੈਰਾ ਦਾ ਜਾ ਕੇ?
ਨਾ ਨਾ ਨਾ, ਕੁਛ ਨਹੀਂ। ਜਦੋਂ ਇੱਥੇ ਆਉਂਦੇ ਫਿਰ ਦੁਬਈ ਵਾਲਾ ਸ਼ੇਖ ਕਹਿੰਦੇ ਆ ਨਾ, ਤੇ ਫਿਰ ਇੱਥੇ ਨਾਂ ਸ਼ੇਖ ਲਖਵਿੰਦਰ ਬਿਨ ਸਰਾਂ ਹੋ ਗਿਆ।
ਹੂੰ
ਇੱਥੇ ਸਕੂਨ ਲੈ ਰਹੇ, ਨਜ਼ਾਰੇ ਲੈ ਰਹੇ ਆ।
ਅੱਛਾ ਬਾਈ,
ਤੁਹਾਨੂੰ ਕੀ ਲੱਗਿਆ ਵੀ ਸ਼ੇਖ ਹੈ?
ਜਮਾ ਬਾਈ, ਬਿਲਕੁਲ।
ਬਾਈ ਬਾਈ ਰੂਹਲ ਦੱਸੀ ਮੈਨੂੰ, ਮੈਂ ਉੱਥੋਂ ਆਉਂਦੇ ਸੀ, ਮੈਂ ਕਿਹਾ ਆਪਾਂ ਵੀਡੀਓ ਬਣਾਉਣੇ ਆ ਵੀ ਆਪਾਂ ਗੱਲਬਾਤ ਕਰਦੇ ਆ ਵੀ ਯਾਰ ਦੇਖ
ਪਹਿਲਾਂ ਤਾਂ ਵੀਡੀਓ ਬਣਾਉਣ ਵਾਸਤੇ ਸੋਚਿਆ ਵੀ ਬੰਦੇ ਦਾ ਬਣਾਈਏ ਜਾਂ ਨਾ, ਪਤਾ ਨਹੀਂ ਵੀ ਕਿਵੇਂ ਬਣਾਊਗਾ।
ਬਣਾ ਵੀ ਸਾਨੂੰ ਬੋਲਣਾ ਹੀ ਨਹੀਂ ਆਉਣਾ।
ਤੁਸੀਂ ਪਹਿਲਾਂ ਤਾਂ ਡਰ ਗਏ ਹੋਵੋਗੇ ਵੀ ਇਹ ਸ਼ੂਟ ਦਾ ਆਰਡਰ ਹੀ ਨਾ ਦੇ ਦੇ, ਹਨਾ?
ਹਾਂ ਹਾਂ, ਬਿਲਕੁਲ ਬਿਲਕੁਲ। ਉਹ ਫਿਰ ਇਹ ਕਹਿੰਦਾ ਵੀ ਯਾਰ ਦੇਖੀ ਜਾਊਗੀ, ਮਾਫੀ ਮੰਗ ਲਾਂਗੇ ਜਾ ਕੇ, ਪਰ ਕੈਮਰਾ ਔਨ ਕਰਕੇ ਹੀ ਚੱਲਾਂਗੇ।
ਹਾਂ ਹਾਂ, ਪਰ ਐਂ ਸੀਗਾ ਵੀ ਮਾੜਾ ਹੈ ਨਾ ਵੀ ਤੁਸੀਂ ਕਿਹਾ ਹਬੀਬੀ ਹੈ, ਸਾਨੂੰ ਹਬੀਬੀ ਹੁਣ ਐਂ
ਨਹੀਂ,
ਫਿਰ ਤਾਂ ਜਮਾਂ ਹੀ
ਨਹੀਂ ਪਤਾ ਕੀ ਹਬੀਬੀ ਤੇ ਕੀ ਹੈ।
ਹੈਲੋ ਹੈਲੋ।
ਅੱਛਾ, ਸਤਿ ਸ੍ਰੀ ਅਕਾਲ ਜੇ ਆਪਾਂ ਕਹਿ ਦਿੰਦੇ ਆ, ਕਿਵੇਂ ਆ?
ਹਾਂ ਹਾਂ, ਇਹ ਬੁਲਾਉਣ ਦਾ ਤਰੀਕਾ ਹੁੰਦਾ ਜਦੋਂ ਆਪਾਂ ਕਹਿੰਦੇ ਹਾਂ ਬੀਬੀ ਵੀ, ਮਤਲਬ ਸਤਿ ਸ੍ਰੀ ਅਕਾਲ ਹੀ ਹੋ।
ਅੱਛਾ ਨਹੀਂ ਬਾਈ, ਜਿਹੜਾ ਤੁਸੀਂ ਕਿਹਾ ਸ਼ੇਖ ਲਖਵਿੰਦਰ ਬਿਨ ਸਰਾਂ, ਬਾਈ ਸ਼ੇਖ ਵੀ ਲਾ ਲਿਆ, ਲਖਵਿੰਦਰ ਵੀ ਲਾ ਲਿਆ, ਯਾਰ
ਲਖਵਿੰਦਰ ਬਿਨ ਸਰਾਂ। ਹਾਂ,
ਸਰਾਂ ਵੀ
ਮਾੜਾ ਖੁੱਲ ਕੇ ਦੱਸ ਵੀ ਕੀ ਹੈ ਇਹ।
ਦੇਖ, ਹੈ ਤਾਂ ਮੈਂ ਉਹੀ ਨੰਗ ਹੀ ਹੈ, ਗਰੀਬ ਬੰਦਾ ਹੀ ਹੈਗਾ, ਪਰ ਐਂ ਵੀ ਫੀਲਿੰਗ ਤਾਂ ਲਈ ਸਕਦੇ ਨਾ।
ਹਾਂ
ਫੀਲਿੰਗ ਲੈਣ ਦਾ ਤਾਂ ਕੋਈ ਮੁੱਲ ਨਹੀਂ ਹੁੰਦਾ ਬਈ, ਕਿ ਫੀਲਿੰਗ ਲੈਣ ਵਾਸਤੇ ਵੀ ਆਪਾਂ ਨੂੰ ਕਰੋੜਾਂ ਰੁਪਏ ਚਾਹੀਦੇ ਆ।
ਹਾਂ ਹਾਂ
ਫੀਲਿੰਗ ਤਾਂ ਜਿਹੜਾ ਮਰਜ਼ੀ ਲੈ ਸਕਦਾ ਯਾਰ।
ਹਾਂ।
ਆਹ 2000 ਰੁਪਏ ਦਾ ਕੱਪੜਾ ਬਣ ਜਾਂਦਾ, ਆਹ ਕੁੜਤੇ ਪਜਾਮੇ ਵਾਲਾ ਕੱਪੜਾ ਹੀ ਆ, ਉਹਨੂੰ ਕਹਿੰਦੇ ਵੀਰੇ ਓਵਰਆਲ ਗਿੱਟਿਆਂ ਤੱਕ ਸਮਾਉਂਦੇ।
ਹੂੰ
16 ਨੇ ਗੱਲ।
ਤੇ ਉੱਤੇ ਆ ਮੈਂ ਉਰਦੂ ਦੇ ਵਿੱਚ ਸ਼ੇਖ ਲਿਖਿਆ ਬਸ, ਇਹਨੂੰ ਤੁਸੀਂ ਸਕੈਨ ਕਰੋਗੇ ਸ਼ੇਖ ਲਿਖਿਆ ਆਊਗਾ।
ਕੀ ਹੈ ਬਾਈ ਇਹ? ਅੱਛਾ, ਉਰਦੂ ਦੇ ਵਿੱਚ ਲਿਖਿਆ ਹੈ। ਹਾਂ ਅੱਛਾ,
ਤੇ ਆਹ ਮੰਗਾ ਲਿਆ, ਇਹਨੂੰ ਕੀ ਬੋਲਦੇ ਹੁੰਦੇ ਮੈਨੂੰ ਨਾਮ ਨਹੀਂ ਹੁਣ ਯਾਦ।
ਮਫਲਰ ਕਹਿ ਸਕਦੇ ਇਹਨੂੰ?
ਨਹੀਂ ਨਹੀਂ, ਮਫਲਰ ਨਹੀਂ ਹੁੰਦਾ ਇਹ।
ਹਾਂ, ਪਰਨਾ ਕਹਿ ਲਈਏ
ਇਹ ਨਹੀਂ ਨਹੀਂ, ਇਹ ਪਰਨਾ ਵੀ ਨਹੀਂ ਹੁੰਦਾ, ਇਹ ਹੋਰ ਚੀਜ਼ ਹੁੰਦੀ ਹੈ, ਇਹਦਾ ਮੈਨੂੰ ਹੁਣ ਨਾਂ ਯਾਦ ਨਹੀਂ ਆ ਰਿਹਾ। ਤੇ ਇਹ ਕੀ ਹੈ ਵੀ ਇਹ ਡਰੈਸ ਮੰਗਾ ਕੇ ਨਾਲੇ ਤਾਂ ਚਲੋ ਸਵਾਦ ਲੈਂਦੇ ਆ, ਲੋਕ ਦੇਖਦੇ ਆ, ਤੇ ਨਾਲੇ ਤੁਹਾਡੇ ਵਰਗੇ ਭਰਾ ਵੀਡੀਓ ਬਣਾਉਣ ਆ ਜਾਂਦੇ ਆ।
ਬਾਈ। ਹਾਂ ਹਾਂ ਹਾਂ, ਮੈਂ ਹੈਰਾਨ ਹੋ ਜਾਂਦਾ, ਮੈਂ ਕਿਹਾ ਯਾਰ ਆਹ ਤਾਂ ਕਲੋਲ ਹੀ ਹੋ ਗਈ।
ਨਹੀਂ ਵਧੀਆ ਬਸ ਯਾਰ ਮੇਨ ਤਾਂ
ਪਰ ਮੈਨੂੰ ਤਾਂ ਐਂ ਲੱਗਿਆ, ਮੈਂ ਪਤਾ ਕੀ ਦਿਖਾਉਂਦਾ ਸੀ ਵੀਡੀਓ 'ਚ ਬਾਈ, ਮੈਂ ਕਹਿਣਾ ਵੀ ਆਪਾਂ ਦਿਖਾਈਏ ਯਾਰ ਇੰਨਾ ਤੁਹਾਡੇ ਦੁਬਈ ਵਾਲੇ ਤਾਂ ਬਾਈ ਤੇਲ ਵਾਲੇ ਰਾਜ ਤੇਲ ਨਿਕਲਦਾ ਹਨਾ, ਅਰਬਾਂ ਖਰਪਾ ਪੈਸਾ ਅੱਗ ਲਾਏ ਨਹੀਂ ਮੁੱਕਦਾ, ਕਿੰਨੀਆਂ ਮਰਜ਼ੀ ਪੀੜ੍ਹੀਆਂ ਜੇ ਹਨਾ।
ਹਾਂ
ਵੀ ਯਾਰ ਆਹ ਬੈਠਾ ਰੇਤੇ 'ਚ, ਮੈਂ ਕਿਹਾ ਯਾਰ ਦਿਖਾ ਦਈਏ।
ਬਈ ਇੱਕ ਗੱਲ ਹੋਰ,
ਸਕੂਨ ਇੱਥੇ।
ਹਾਂ ਹਾਂ
ਇੱਕ ਗੱਲ ਵਧੀਆ ਨਹੀਂ ਲੱਗੀ, ਇਹਨੇ ਆਪਣੇ ਆਪ ਨੂੰ ਨੰਗ ਕਿਹਾ, ਪਰ ਸੋਚ ਵਾਲੇ ਪਾਸੋਂ ਬਹੁਤ ਕਰੋੜਪਤੀ ਲੱਗਦਾ ਮੈਨੂੰ।
ਹਾਂ, ਇਹ ਗੱਲ ਬਾਈ ਤੋਂ ਪੁੱਛਦੇ ਆ, ਕਿਉਂ ਕਿਹਾ ਬਾਈ, ਹੈ ਨਾ?
ਪੈਸਿਆਂ ਵਾਲੇ ਪਾਸੋਂ ਪੈਸਿਆਂ ਵਾਲੇ ਪਾਸੋਂ ਤਾਂ ਨੰਗ ਹੀ ਆ ਨਾ, ਕੋਈ ਆਪਣੇ ਕਿਹੜਾ ਤੇਲ ਵਾਲੇ ਖੂਹ ਆ, ਆਪਣੇ ਕੋਲ ਤਾਂ ਇਕੱਲੇ ਲੀੜੇ ਆ।
ਇਹ ਸੋਚ ਵਾਲੇ ਪਾਸਿਓਂ ਯਾਰ ਬਹੁਤ ਵੱਡੀ ਗੱਲ ਬਾਤ।
ਤੇ ਬਾਕੀ ਬਾਈ ਮੇਨ ਪਤਾ ਕੀ ਹੈ, ਇੱਥੇ ਸਕੂਨ ਲੈ ਰਹੇ। ਹੁਣ ਨੰਗੇ ਪੈਰੀਂ ਖੜਾ ਮੈਂ, ਦੇਖ ਇੱਥੇ ਸਵਾਦ ਆ ਰਿਹਾ ਨਾ ਜਿਹੜਾ, ਇਹ ਤੁਹਾਡੀ ਵੀਡੀਓ 'ਚ ਬਿਆਨ ਨਹੀਂ ਕਰ ਸਕਦਾ ਮੈਂ ਵੀ ਤੁਹਾਡੇ ਬੰਦਿਆਂ ਨੂੰ ਮੈਂ ਇਹਦੇ 'ਚ ਦੱਸ ਸਕਦਾ, ਨਹੀਂ ਦਿਖਾ ਸਕਦਾ ਮੈਂ।
ਉਹ ਤਾਂ ਹੁਣ ਜਿਵੇਂ ਅਸੀਂ ਫੀਲ ਕਰਨ ਆਏ ਹਨਾ ਬਾਈ।
ਇਹ ਜਦੋਂ ਕੋਈ ਬੰਦਾ ਇੱਥੇ ਆਊਗਾ ਨਾ, ਮਹਿਸੂਸ ਕਰੂਗਾ, ਭਾਵੇਂ ਇੱਥੇ 1 ਘੰਟਾ ਬਹਿ ਜੇ, ਉਹਦਾ 1 ਮਹੀਨਾ ਐਡਾ ਸ਼ਾਨਦਾਰ ਨਿਕਲੂਗਾ ਨਾ, ਉਹ ਭੁੱਲ ਹੀ ਨਹੀਂ ਸਕਦਾ ਯਾਰ।
ਹਾਂ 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 ਹਾਂ
ਜੋ ਇੱਥੇ ਮੇਰੇ ਕੱਪੜੇ ਉੱਡ ਰਹੇ ਆ ਨਾ, ਹਵਾ ਵਗ ਰਹੀ ਹੈ ਜਿਹੜੀ ਐਡੀ ਸੋਹਣੀ ਸੋਹਣੀ ਇਹ ਹਵਾ ਵਗ ਰਹੀ ਹੈ, ਤੇ ਇੱਥੋਂ ਜਿਹੜੀ ਇਹ ਮਿੱਟੀ ਹੈ, ਰੇਤ ਹੈ, ਇਹ ਥੋੜਾ ਥੋੜਾ ਤੁਹਾਨੂੰ ਪਤਾ ਲੱਗਿਆ ਠੰਡਾ ਹੈ।
ਹਾਂ, ਹਾਂ, ਹੂੰ ਹੂੰ
ਬਿਲਕੁਲ।
ਥੱਲੇ ਨਾ ਠੰਡਾ।
ਇੰਨਾ ਕੁ ਮਤਲਬ ਨਾ ਇਹ ਸਵਾਦ ਆ ਰਿਹਾ ਨਾ ਵੀ ਬਿਆਨ ਕੀਤਾ ਨਹੀਂ ਜਾ ਸਕਦਾ।
ਹਾਂ,
ਇਹ ਬਈ ਦਸੰਬਰ, ਜਨਵਰੀ, ਫਰਵਰੀ 4 ਮਹੀਨੇ ਆ, ਇੱਥੇ ਜ਼ਰੂਰ ਆਵੇ। ਪੰਜਾਬ ਵਾਲੇ ਬੰਦੇ ਨੂੰ ਬੇਨਤੀ ਹੈ ਵੀ ਜ਼ਰੂਰ ਆਓ। ਹਾਂ, ਜਿਹੜੇ ਕੋਲ ਚੰਗੇ ਪੈਸੇ ਉਹ 50,000 ਲਾ ਕੇ ਦੁਬਈ ਵੀ ਜਾ ਸਕਦਾ, ਪਰ ਜੇ ਕੋਈ ਮੇਰੇ ਵਰਗਾ ਨਾਰਮਲ ਹੈ ਤਾਂ ਬਈ ਉਹ ਜੈਸਲਮੇਰ ਆ ਜੇ। ਜੈਸਲਮੇਰ ਤੋਂ 40 ਕਿਲੋਮੀਟਰ ਅੱਗੇ ਸਾਮ ਸੈਂਡ ਡਿਊਨਸ ਹੈ, ਜਿਹੜੇ ਆ ਟਿੱਬੇ ਹੁੰਦੇ ਉਹਨਾਂ ਨੂੰ ਸੈਂਡ ਡਿਊਨਸ ਹੀ ਕਹਿੰਦੇ ਹੈਗੇ। 40 ਕਿਲੋਮੀਟਰ ਅੱਗੇ ਇੱਥੇ ਆਵੇ ਬੰਦਾ, ਆਨੰਦ ਮਾਣੇ ਸਿਆਲਾਂ ਦੇ ਵਿੱਚ ਆ ਕੇ। ਸਿਆਲਾਂ ਦਾ ਸਵਰਗ ਹੈ ਇਹ ਦੁਨੀਆ ਤੇ ਬਹੁਤ ਘੈਂਟ ਜਗ੍ਹਾ ਹੈ। ਇੱਥੇ ਕੇਮਲ ਸਫਾਰੀ ਹੈ, ਤੁਸੀਂ ਬੋਤੇ ਦੀ ਸਵਾਰੀ ਕਰ ਸਕਦੇ ਹੋ, ਤੁਸੀਂ ਜੀਪ ਦੀ ਸਵਾਰੀ ਕਰ ਸਕਦੇ ਆ। ਕੁੱਲ ਮਿਲਾ ਕੇ ਨਜ਼ਾਰਾ ਹੈ ਤੇ ਜ਼ਰੂਰ ਆਓ ਇੱਥੇ। ਜਿਹੜੇ ਜਿਹੜੇ ਬੰਦੇ ਨਹੀਂ ਆਏ ਤੇ ਜਿਹੜੇ ਬੰਦੇ ਆਏ ਆ ਉਹ ਦੱਸ ਦਿਓ ਨਾ ਵੀ ਕਿਵੇਂ ਆ, ਪਰ ਆਨੰਦ ਮੈਂ ਕਹਿੰਦਾ ਵੀ ਯਾਰ ਸਕੂਨ ਹੈ।
ਕਿਆ ਬਾਤ ਹੈ ਹਨਾ। ਹੁਣ ਐ ਜੇ ਹਵਾ ਚੱਲ ਰਹੀ, ਠੰਡੀ ਠੰਡੀ ਹਵਾ ਹਨਾ, ਇੱਕ ਪਾਸੇ ਜਿੱਥੇ ਬਾਈ ਸੂਰਜ ਦੀ ਪਰਲੀ ਸਾਈਡ ਅਸੀਂ ਦੇਖੀ ਜਾਂਦੇ ਹਨਾ, ਪੈਰ ਉੱਥੇ ਤਾਂ ਤਪਦੇ ਆ।
ਆਹੀ ਟਿੱਬਾ
ਹਾਂ
ਹੁਣ ਆਪਾਂ ਪੈਰ ਮੇਰਾ ਇੱਥੇ ਥੱਲੇ ਜਾ ਵੜਦੇ ਨਾ ਬਾਈ, ਤੇ ਠੰਡਾ ਹੀ ਆ।
ਹਾਂ ਹਾਂ,
ਵੈਸੇ ਬਾਈ ਤੁਸੀਂ ਪੰਜਾਬ ਤੋਂ ਹੈ ਕਿੱਥੋਂ ਜੀ?
ਬਠਿੰਡੇ ਤੋਂ ਬਈ।
ਅੱਛਾ, ਬਠਿੰਡੇ ਤੋਂ ਆ ਫਿਰ
ਇੱਥੇ ਰੱਖ।
ਹਾਂ,
ਕਿਆ ਬਾਤ ਹੈ, ਕਿਆ ਬਾਤ ਹੈ ਜੀ।
ਤਾਂ।
ਤੁਹਾਡਾ ਏਰੀਆ ਕਿਹੜਾ ਕਿਹੜਾ?
ਆਪਣਾ ਬਠਿੰਡੇ ਤੋਂ ਹੈਗਾ, ਨਾਲ ਹੀ ਆ ਬਾਈ, 30 ਕੁ ਕਿਲੋਮੀਟਰ ਅੱਗੇ ਹੀ ਆ।
ਅੱਛਾ ਅੱਛਾ।
ਅਸੀਂ ਤਾਂ ਭਰਾਵਾ
ਤੇ ਬਾਕੀ ਕਈ ਵਾਰੀ ਬੰਦਾ ਜਿਹੜੇ ਕੁਛ ਵੀਰ ਹੁੰਦੇ ਆ ਨਾ, ਕਮੈਂਟਾਂ 'ਚ ਗਾਲਾਂ ਗੂਲਾਂ ਭਰਾ ਦਿੰਦੇ ਹੁੰਦੇ ਹੈਗੇ। ਚਲੋ ਮੈਂ ਉਹਨਾਂ ਨੂੰ ਕਹਿੰਦਾ ਵੀ ਬਈ ਐਵੇਂ ਖੂਨ ਨਾ ਸਾੜਿਆ ਕਰੋ, ਇਹ ਨਜ਼ਾਰੇ ਲਿਆ ਕਰੋ, ਇੱਥੇ ਆਓ ਨਜ਼ਾਰੇ ਲਓ, ਤੇ ਜੇ ਨਹੀਂ ਆ ਸਕਦੇ ਤਾਂ ਚਲੋ ਵੇਖ ਕੇ ਨਜ਼ਾਰੇ ਲੈ ਲਓ, ਪਰ ਜ਼ਿੰਦਗੀ ਦੇ ਵਿੱਚ ਨਜ਼ਾਰੇ ਲਿਆ ਕਰੋ, ਗਾਲਾਂ ਆਪਾਂ ਨਾ ਕੱਢਿਆ ਕਰੋ।
ਬਿਲਕੁਲ।
ਅਸੀਂ ਵੀ ਇੰਜੋਏ ਕਰਨ ਆਏ ਆ।
ਕਿਆ ਬਾਤਾਂ ਹਨਾ।
ਸਾਡਾ ਇਹਨੂੰ ਵਿਖਾਉਣ ਦਾ ਮਕਸਦ ਇਹ ਹੈ ਵੀ ਕੋਈ ਜ਼ਰੂਰੀ ਨਹੀਂ ਵੀ ਆਪਾਂ ਸ਼ੇਖਾਂ ਕੋਲੇ ਜਾ ਕੇ ਹੀ ਆਹ ਨਜ਼ਾਰੇ ਲੈ ਸਕਦੇ ਹਾਂ।
ਹਾਂ,
ਆਪਣਾ 5-6 ਹਜ਼ਾਰ ਰੁਪਏ ਦੇ ਖਰਚੇ ਦੇ ਵਿੱਚ ਚਾਰ ਬੰਦੇ ਆਓ ਇੱਥੇ ਗੱਡੀ ਤੇ, 25,000 ਰੁਪਏ ਤੋਂ ਥੱਲੇ ਥੱਲੇ ਮੁੜ ਜਾਓਗੇ, ਮੇਰੀ ਗਰੰਟੀ ਹੈ, 2-3 ਦਿਨ ਲਾ ਕੇ ਇੱਥੇ।
ਹੂੰ ਹੂੰ ਬਾਕੀ ਤਾਂ ਉਹਦਾ ਅਲੱਗ-ਅਲੱਗ ਆ ਹਨਾ, ਵੀ ਜੇ ਆਪਾਂ ਕਹਿ ਲਈਏ ਵੀ ਵੱਧ ਐਵੇਂ ਖਰਚਾ ਕਰਨਾ ਜਿੰਨਾ ਮਰਜ਼ੀ ਕਰ ਜੋ, ਨਾਰਮਲ ਖਰਚਾ।
ਨਾਰਮਲ ਖਰਚਾ 20-25 ਹਜ਼ਾਰ 'ਚ ਚਾਰ ਬੰਦੇ ਮੁੜ ਜਾਣਗੇ, ਸਾਰੀ ਜ਼ਿੰਦਗੀ ਯਾਦ ਰੱਖੋਗੇ।
ਹਾਂ, ਤੁਸੀਂ ਟ੍ਰੇਨ ਵੀ ਆ ਸਕਦੇ ਬਾਈ, ਟ੍ਰੇਨ ਵੀ ਆ ਸਕਦੇ ਹੋ, ਆਉਂਦੀ ਹੈ ਟ੍ਰੇਨ, ਸਿੱਧੀ ਆਉਂਦੀ ਜੈਸਲਮੇਰ, ਤੇ ਉੱਥੋਂ ਮੰਨ ਕੇ ਚੱਲ ਆਪਦਾ ਜੇ ਕਰਾਉਣਾ ਤਾਂ ਮਤਲਬ ਦਾ ਇਹ ਕਰਕੇ ਦਿੰਦੇ ਇੱਥੋਂ ਦੀ ਬੁਕਿੰਗ ਆ।
ਸ਼ਾਇਦ ਆਉਂਦੀ ਹੋਊ, ਫਿਰ ਤਾਂ ਹੋਰ ਘੱਟ ਚ ਮੁੜ ਜਾਣਗੇ।
ਜਿਹੜੇ ਟੈਂਟ ਟੁੰਟ ਪਿੱਛੇ ਲੱਗੇ ਵੇ ਆ, ਰਾਤ ਨੂੰ ਇੱਥੇ ਰਹਿਣਾ ਤਾਂ ਰਹਿ ਸਕਦੇ ਹੋ। ਬਾਕੀ ਅਸੀਂ ਵੀ ਰੁਕੇ ਆ ਰਾਤ ਨੂੰ, ਤੇ ਮਤਲਬ ਦਾ ਕੋਈ ਬਾਹਲਾ ਖਰਚਾ ਨਹੀਂ ਗਾ ਉਹਦਾ, 4000 ਰੁਪਈਆ ਮਤਲਬ ਵੀ ਚਾਰ ਵਿੱਚ ਹੀ ਖਾਣਾ ਪੀਣਾ ਹੁੰਦਾ।
4000 ਰੁਪਏ ਚਾਰ ਬੰਦਿਆਂ ਦਾ ਖਰਚਾ ਆਉਂਦਾ। ਸੋ ਹਾਂ, ਤੇ ਸਿਆਲਾਂ ਦੇ ਵਿੱਚ ਬਈ ਜ਼ਰੂਰ ਆਓ, ਸਿਆਲਾਂ ਦਾ ਸਵਰਗ ਹੈ। ਜਨਵਰੀ, ਫਰਵਰੀ, ਮਾਰਚ, ਮਾਰਚ ਨਹੀਂ ਸੌਰੀ, ਨਵੰਬਰ, ਦਸੰਬਰ ਤੇ ਜਨਵਰੀ, ਫਰਵਰੀ ਦੇ 4 ਮਹੀਨੇ। ਤੇ ਬਾਕੀ ਵੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਿਓ ਤੇ ਆਪਣੇ ਭਰਾ Lakhwinder Sra ਨੂੰ ਫੋਲੋ ਜ਼ਰੂਰ ਕਰਿਓ, ਸੌਰੀ ਸ਼ੇਖ ਲਖਵਿੰਦਰ ਬਿਨ ਸਰਾਂ ਨੂੰ ਫੋਲੋ ਜ਼ਰੂਰ ਕਰਿਓ।
ਬਾਈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਹਨਾ ਟਾਈਮ।
YouTube ਤੇ ਦੇਖ ਰਹੇ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।
ਠੀਕ ਆ ਦੋਸਤੋ, ਮਿਲਦੇ ਆ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਠੀਕ ਆ, ਹਬੀਬੀ।
ਹਬੀਬੀ।